ਸ਼ੁਰੂ ਕਰਦਾ ਹਾਂ ਅੱਲਾਹ ਤਾਲਾ ਦੇ ਨਾਂ ਤੋਂ, ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਡਾਇਸਿਸ ਆਫ ਜਲੰਧਰ ਦੇ ਨਵੇਂ ਬਿਸ਼ਪ ਸਾਹਿਬ ਨੂੰ ਉਹਨਾਂ ਦਾ ਅਹੁਦਾ ਸੰਭਾਲਣ ਤੇ ਮੈਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਔਰ ਅੱਲਾਹ ਤਾਲਾ ਤੋਂ ਦੁਆ ਕਰਦਾ ਹਾਂ ਕਿ ਅੱਜ ਤੁਸੀਂ ਜਿਸ ਅਹੁਦੇ ਦੇ ਉੱਤੇ ਬੈਠੇ ਹੋ, ਇਹ ਅਹੁਦਾ ਸਿਰਫ ਈਸਾਈਆਂ ਦੇ ਲਈ ਨਹੀਂ, ਬਲਕਿ ਪੰਜਾਬ ਦੇ ਵਿੱਚ ਵਸਣ ਵਾਲੇ ਸਾਰੇ ਹੀ ਲੋਕਾਂ ਦੇ ਲਈ ਸਮੇਂ-ਸਮੇਂ ਸਿਰ ਜਿਹੜਾ ਹੈ ਉਹ ਫਾਇਦੇਮੰਦ ਜਿਹੜਾ ਹੈ ਸਾਬਿਤ ਹੁੰਦਾ ਰਹੇਗਾ। ਮੈਂ ਕਹਿਣਾ ਚਾਹੁੰਦਾ ਹਾਂ ਕਿ ਬਹੁਤ ਸਾਰੇ ਲੋਕ ਇਹ ਸਮਝਦੇ ਹੈ ਕਿ ਅਲੱਗ-ਅਲੱਗ ਧਰਮਾਂ ਦੇ ਜਿਹੜੇ ਮੁਖੀ ਹੁੰਦੇ ਨੇ, ਉਹ ਸਿਰਫ ਇਬਾਦਤ ਦੇ ਰੰਗ ਢੰਗ ਸਿਖਾਉਣ ਲਈ ਆਉਂਦੇ ਨੇ ਜਾਂ ਕਿਸੇ ਵਧੀਆ ਤਿਉਹਾਰ ਦੇ ਮੌਕੇ ਤੇ ਉਹ ਲੋਕਾਂ ਨੂੰ ਸੰਬੋਧਨ ਕਰਨਾ ਚਾਹੁੰਦੇ ਨੇ। ਲੇਕਿਨ ਹਕੀਕਤ ਦੇ ਵਿੱਚ ਇਹ ਗੱਲ ਹੈ ਕਿ ਜਦ ਵੀ ਕੋਈ ਬੰਦਾ ਕਿਸੇ ਧਰਮ ਦਾ ਪਹਿਨਾਵਾ ਪਾਉਂਦਾ ਹੈ, ਜਿਸ ਤਰ੍ਹਾਂ ਤੁਸੀਂ ਪੰਜਾਬ 'ਚ ਨਿਹੰਗ ਸਿੰਘਾਂ ਨੂੰ ਦੇਖਦੇ ਹੋਵੋਗੇ ਜਾਂ ਹਿੰਦੂ ਧਰਮ 'ਚ ਤੁਸੀਂ ਉਹਨਾਂ ਨੂੰ ਬਸੰਤੀ ਚੋਲੇ 'ਚ ਦੇਖਦੇ ਹੋਵੋਗੇ ਜਾਂ ਈਸਾਈ ਧਰਮ ਦੇ ਵਿੱਚ ਤੁਸੀਂ ਇਹਨਾਂ ਨੂੰ ਸਫੇਦ ਲਿਬਾਸ ਦੇ ਵਿੱਚ ਦੇਖਦੇ ਹੋ ਜਾਂ ਮੁਸਲਮਾਨਾਂ 'ਚ ਕਿਸੇ ਮੌਲਾਨਾ ਨੂੰ ਦੇਖਦੇ ਹੋ, ਤੇ ਬਹੁਤ ਸਾਰੇ ਲੋਕ ਸਮਝਦੇ ਹੈ ਕਿ ਇਹ ਧਾਰਮਿਕ ਕੱਪੜੇ ਜਿਹੜੇ ਹੈ ਸਿਰਫ ਸਿਲਵਾ ਕੇ ਪਾਏ ਜਾਂਦੇ ਹੈ। ਇਹ ਸਿਰਫ ਸਿਲਵਾ ਕੇ ਨਹੀਂ ਪਾਏ ਜਾਂਦੇ, ਇਹ ਆਪਣੀ ਆਤਮਾ ਦੇ ਨਾਲ ਪਾਏ ਜਾਂਦੇ ਹੈ, ਕਿਉਂਕਿ ਇਹਨਾਂ ਕੱਪੜਿਆਂ ਨੂੰ ਪਾਉਣ ਤੋਂ ਬਾਅਦ ਬੰਦਾ ਕਿਸੇ ਗਲਤ ਕੰਮ ਵੱਲ ਨਿਗਾਹ ਨਹੀਂ ਪਾਉਂਦਾ। ਇਹ ਅਹੁਦਾ ਸਿਰਫ ਇਸ ਲਈ ਨਹੀਂ ਹੈ ਕਿ ਅਸੀਂ ਤੁਹਾਨੂੰ ਧਰਮ ਦੀ ਸਿੱਖਿਆ ਦੇਣੀ ਹੈ। ਇਹ ਅਹੁਦਾ ਇਸ ਲਈ ਹੈ, ਭਾਵੇਂ ਜਿਹੜੇ ਮਰਜ਼ੀ ਧਰਮ ਦੇ ਮੁਖੀ ਹੋਣ, ਸਾਰੇ ਪੰਜਾਬ 'ਚ ਵਸਦੇ ਧਰਮਾਂ ਦੇ ਮੁਖੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਅਸੀਂ ਕਿਸੇ ਵੱਡੇ ਅਹੁਦੇ ਦਾ ਹਲਫ ਲੈਂਦੇ ਹਾਂ ਤਾਂ ਇਸ ਗੱਲ ਦਾ ਐਲਾਨ ਹੁੰਦਾ ਹੈ ਕਿ ਆਪਣੀ ਕੌਮ ਦੇ ਲਈ ਅਗਰ ਵਕਤ ਦੇ ਹੁਕਮਰਾਨਾਂ ਦੀ ਅੱਖ 'ਚ ਅੱਖ ਮਿਲਾ ਕੇ ਗੱਲ ਕਰਨੀ ਪਏਗੀ ਤੇ ਅਸੀਂ ਕਰਾਂਗੇ ਉਹਨੂੰ ਹਾਲਾਤ। ਇਹ ਅਹੁਦਾ ਇਸ ਲਈ ਵੀ ਹੈ ਕਿ ਜਦ ਕਈ ਵਾਰੀ ਬਹੁ ਗਿਣਤੀ ਕੌਮਾਂ ਆਪਣੇ ਆਪਣੀ ਕੌਮ ਪ੍ਰਸਤੀ ਦੇ ਵਿੱਚ ਆ ਕੇ ਆਪਣੇ ਏਰੀਏ 'ਚ ਜਦ ਕਿਸੇ ਘੱਟ ਗਿਣਤੀ ਦੇ ਨਾਲ ਧੱਕਾ ਕਰਨ ਦੀਆਂ ਕੋਸ਼ਿਸ਼ਾਂ ਕਰਦੀਆਂ, ਉਸ ਵੇਲੇ ਉਹਨਾਂ ਦੇ ਧਾਰਮਿਕ ਆਗੂ ਚੁੱਪ ਹੋ ਜਾਂਦੇ ਨੇ। ਧਰਮ ਦਾ ਵੱਡਾ ਅਹੁਦਾ ਇਸ ਲਈ ਵੀ ਹੈ ਕਿ ਅਗਰ ਸਾਡੇ ਹੀ ਧਰਮ ਦੇ ਮੰਨਣ ਵਾਲੇ, ਸਾਡੇ ਹੀ ਆਪਣੇ ਲੋਕ, ਉਹ ਇੱਕ ਪਾਸੇ ਗਲਤ ਜਗ੍ਹਾ ਇਕੱਠੇ ਹੋ ਜਾਣ, ਜਿਸ ਤਰ੍ਹਾਂ ਕਰਬਲਾ ਦੇ ਮੈਦਾਨ ਦੇ ਵਿੱਚ ਕਈ ਲੱਖ ਲੋਕ ਇੱਕ ਪਾਸੇ, ਇਮਾਮ ਹੁਸੈਨ ਬਹੱਤਰ ਲੋਕਾਂ ਦਾ ਇੱਕ ਪਾਸੇ, ਲੋਕਾਂ ਦੀ ਗਿਣਤੀ ਅਹਿਮੀਅਤ ਨਹੀਂ ਰੱਖਦੀ, ਸੱਚ ਬੋਲਣ ਵਾਲਿਆਂ ਦੀ ਛੋਟੀ ਗਿਣਤੀ ਜ਼ਿਆਦਾ ਅਹਿਮੀਅਤ ਰੱਖਦੀ ਹੈ। ਤੇ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਪੰਜਾਬ ਦੀ ਧਰਤੀ ਜਿਹੜੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਔਰ ਫਿਰ ਸ਼ੇਖ ਬਾਬਾ ਫਰੀਦੁੱਦੀਨ ਸ਼ਕਰਗੰਜ ਤੋਂ ਲੈ ਕੇ ਬੁੱਲੇ ਸ਼ਾਹ ਤੱਕ, ਜਿਹਦੇ ਵਿੱਚ ਦੀਵਾਨ ਟੋਡਰਮਲ ਜੈਸੇ ਬਹੁਤ ਹੀ ਆਲਾ ਸਿਫਤ ਦੇ ਹਿੰਦੂ ਭਾਈਚਾਰੇ ਦੇ ਲੋਕ ਇਸ ਧਰਤੀ ਦੇ ਵਿੱਚ ਰਹੇ ਨੇ, ਇਹ ਤੁਹਾਨੂੰ ਯਕੀਨ ਦਿਵਾਉਂਦੀ ਹੈ ਕਿ ਜਦ ਵੀ ਤੁਸੀਂ ਹੱਕ ਦੇ ਲਈ, ਇਨਸਾਫ ਦੇ ਲਈ, ਸੱਚਾਈ ਦੇ ਲਈ ਪੰਜਾਬੀਆਂ ਨੂੰ ਆਵਾਜ਼ ਮਾਰੋਗੇ ਤੇ ਅਸੀਂ ਤੁਹਾਡੇ ਨਾਲ ਖੜੇ ਹੋਏ ਮੌਜੂਦ ਰਵਾਂਗੇ ਇਨਸ਼ਾਅੱਲਾ। ਤੇ ਮੈਂ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਧਰਮ ਸਿਰਫ ਆਸਥਾ ਦਾ ਮਸਲਾ ਨਹੀਂ ਹੈ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਦੁਨੀਆ ਚ ਆਉਣ ਤੋਂ ਬਾਅਦ, ਅੱਜ ਜਦ ਕਿ ਇਸਲਾਮ ਕਾਇਨਾਤ ਦਾ ਸਭ ਤੋਂ ਬੜਾ ਦੀਨ ਬਣਿਆ, ਇਹੀ ਗੱਲ ਕਹੀ ਕਿ ਜਦ ਅਸੀਂ ਦੀਨ ਚ ਆ ਗਏ ਆ ਤੇ ਛੂਆ ਛੂਤ ਤੋਂ ਇਨਕਾਰ ਕਰਨਾ ਹੋਏਗਾ, ਗੋਰੇ ਔਰ ਕਾਲੇ ਤੋਂ ਇਨਕਾਰ ਕਰਨਾ ਹੋਏਗਾ, ਇੱਕੋ ਹੀ ਸਫ ਦੇ ਵਿੱਚ ਸਭ ਨੂੰ ਬਿਠਾਣਾ ਹੋਏਗਾ। ਅਗਰ ਤੁਸੀਂ ਇਨਸਾਨਾਂ ਦੇ ਵਿੱਚ ਨਫ਼ਰਤ ਫੈਲਾਉਂਦੇ ਹੋ ਔਰ ਇਨਸਾਨਾਂ 'ਚ ਛੂਆ ਛੂਤ ਕਰਦੇ ਹੋ ਔਰ ਤੁਹਾਡੇ ਘਰ ਦੇ ਵਿੱਚ ਬਰਤਨਾਂ ਦੀ ਜ਼ਾਤ ਔਰ ਬਰਾਦਰੀ ਹੈ, ਫਿਰ ਤੁਸੀਂ ਜਿੰਨੀਆਂ ਮਰਜ਼ੀ ਨਮਾਜ਼ਾਂ ਪੜ੍ਹਦੇ ਰਹੋ, ਤੁਸੀਂ ਇੱਕ ਅੱਛੇ ਇਨਸਾਨ ਜਿਹੜੇ ਹੋ ਨਹੀਂ ਬਣ ਸਕਦੇ ਹੋ। ਤੇ ਇਹਨਾਂ ਹੀ ਅੱਖਰਾਂ ਦੇ ਨਾਲ, ਕਿਉਂਕਿ ਸਮਾਂ ਵੀ ਬਹੁਤ ਹੋ ਗਿਆ ਹੈ, ਇੱਕ ਵਾਰ ਫਿਰ ਬਿਸ਼ਪ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਇਹਨਾਂ ਹੀ ਅੱਖਰਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ।